ਸਾਰੇ ਜਗਤ ਦਾ ਬਾਲੀ ਹੈ ਤੂੰ, ਸਾਰੇ ਜਗਤ ਦਾ ਬਾਲੀ, ਤੈਨੂੰ ਕੇਸਾਂ ਤੋਂ ਫੜ ਲਿਆ ਜੀ, ਹੈ ਤੂੰ ਸਾਰੇ ਜਗਤ ਦਾ ਵਾਲੀ। ਜਿਹੜੇ ਚਾਰ ਦਿਨ ਛਿਲੇ ਕਰਕੇ ਤੇ ਫੇਰ ਉਹਨੂੰ ਕੇਸਾਂ ਤੋਂ ਫੜ ਕੇ ਲੈ ਆਉਂਦੇ ਨੇ। ਕਿਸੇ ਨੇ ਵਰਨ ਦੇਵਤੇ ਨੂੰ ਕੀਤਾ, ਕਿਸੇ ਨੇ ਖਵਾਜੇ ਨੂੰ ਕੀਤਾ, ਕਿਸੇ ਨੇ ਕੋਈ ਕਿਸੇ ਨੂੰ ਕੀਤਾ, ਕੋਈ ਕਿਸੇ ਨੂੰ, ਸਭ ਦੇ ਨਾਂ ਲੈ ਲੈ ਕੇ ਦੱਸਦੇ, ਸਾਡੇ ਸਾਨੂੰ ਇਹਦੀ ਪੌਣ ਆਉਂਦੀ ਹੈ, ਸਾਨੂੰ ਇਹਦੀ ਆਉਂਦੀ ਹੈ। ਜਿਹੜੇ ਇਹ ਮਨੁੱਖ ਇਹ ਕਰ ਕਰਦੇ ਨੇ, ਉਹਨਾਂ 'ਤੇ ਕਦੇ ਗੁਰੂ ਨਹੀਂ ਆਉਂਦਾ, ਕਦੇ ਗੁਰੂ ਦੀਆਂ ਖੁਸ਼ੀਆਂ ਨਹੀਂ ਆਉਂਦੀਆਂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆ ਬੁਰਿਆਈਆ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੀ ਨੇੜੇ ਕੈ ਦੂਰ। ਜਿਹੜੇ ਬੱਸ ਵਿੱਚ ਕਰ ਲੈਂਦੇ ਆ ਨਾ, ਤੇ ਖਵਾਜੇ ਨੂੰ ਬੱਸ ਵਿੱਚ ਕਰਕੇ ਕਹਿੰਦੇ ਨੇ ਅਸੀਂ ਕੇਸਾਂ ਤੋਂ ਫੜ ਲਿਆ, ਹੁਣ ਜਿੱਧਰ ਨੂੰ ਵੀ ਭੇਜ ਦੇਵਾਂਗੇ ਉਹ ਉੱਧਰਲਾ ਘਰ ਫਨਾਹ ਕਰ ਦੂਗਾ। ਹੇ ਪਰਮੇਸ਼ਰ, ਹੇ ਅਕਾਲ ਪੁਰਖ, ਖਵਾਜੇ ਨੂੰ ਵੀ ਛਡਾ ਦੇ ਆ ਕੇ। ਉਹ ਕੇਸਾਂ ਤੋਂ ਫੜ ਲਿਆ ਏ, ਹੈ ਸੀ ਤੂੰ ਸਾਰੇ ਜਗਤ ਦਾ ਬਾਲੀ, ਤੈਨੂੰ ਕੇਸਾਂ ਤੋਂ ਫੜ ਲਿਆ ਜੀ, ਹੈ ਸੀ ਤੂੰ ਸਾਰੇ ਜਗਤ ਦਾ ਬਾਲੀ। ਸਾਰੇ ਜਗਤ ਦਾ ਬਾਲੀ ਹੈ ਤੂੰ, ਸਾਰੇ ਜਗਤ ਦਾ ਵਾਲੀ, ਸਾਰੇ ਜਗਤ ਦਾ ਵਾਲੀ ਹੈ ਤੂੰ, ਸਾਰੇ ਜਗਤ ਦਾ ਵਾਲੀ। ਤੈਨੂੰ ਕੇਸਾਂ ਤੋਂ ਫੜ ਲਿਆ ਓਏ, ਹੈ ਤੂੰ ਸਾਰੇ ਜਗਤ ਦਾ ਵਾਲੀ। ਉਹ ਤੂੰ ਕੇਸਾਂ ਤੋਂ ਫੜ ਲਿਆ ਓਏ, ਤਾਂ ਹੀ ਹੁਣ ਸਿੱਧਾ ਹੋਇਆ ਆਉਂਦਾ ਤੇਰੇ ਘਰ ਨੂੰ। ਤੂੰ ਕੇਸਾਂ ਤੋਂ ਫੜ ਲਿਆ ਸੀ, ਹੈ ਸੀ ਉਹ ਸਾਰੇ ਜਗਤ ਦਾ ਵਾਲੀ। ਸਾਰੇ ਜਗਤ ਦਾ ਵਾਲੀ ਹੈ ਉਹ, ਸਾਰੇ ਜਗਤ ਦਾ ਵਾਲੀ, ਸਾਰੇ ਜਗਤ ਦਾ ਵਾਲੀ ਹੈ ਉਹ, ਸਾਰੇ ਜਗਤ ਦਾ ਵਾਲੀ।
ਜਿਹਨੂੰ ਤੂੰ ਕੇਸਾਂ ਤੋਂ ਫੜ ਲਿਆ ਏ, ਹੈ ਸੀ ਉਹ ਸਾਰੇ ਜਗਤ ਦਾ ਵਾਲੀ। ਜਦੋਂ ਅਸੀਂ ਇਹਨਾਂ ਅਵਤਾਰਾਂ ਤੋਂ, ਦੇਵੀ ਦੇਵਤਿਆਂ ਤੋਂ ਕੰਮ ਲੈਂਦੇ ਹਾਂ, ਫਿਰ ਅਸੀਂ ਇਹਨਾਂ ਨੂੰ ਕੇਸਾਂ ਤੋਂ ਫੜ ਲੈਂਦੇ ਹਾਂ। ਕੇਸਾਂ ਤੋਂ ਫੜ ਕੇ ਫਿਰ ਭੇਜ ਦਿੰਦੇ ਹਾਂ, ਚੱਲ ਬਈ ਕਰ ਦੇ ਬੇੜਾ ਪਾਰ, ਜਿੱਧਰ ਨੂੰ ਭੇਜਣਾ ਉਹਦਾ ਤਾਂ ਫਿਰ ਰਾਮ ਹੀ ਰਾਖਾ ਹੈ। ਦੇਖਾਂ ਤੇਰਾ ਰਾਮ ਰੱਖ ਲੂ, ਪਾ ਲਾ ਤੱਤਿਆਂ ਥੰਮਾਂ ਨੂੰ ਜੱਫੀਆਂ। ਇਹ ਬੜੇ ਬੜੇ ਆਏ, ਹਰਨਾਕਸ਼ ਵਰਗੇ ਆਏ। ਜਿਸ ਟਾਈਮ ਰਾਵਣ ਆਇਆ, ਰਾਵਣ ਨੇ ਸਾਰੇ ਇਹ ਪੰਜੇ ਦੇਵਤੇ ਬਸ ਕਰ ਲਏ। ਪੌਣ ਪਾਣੀ ਬਸੰਤਰ ਚੰਦ ਸੂਰਜ। ਕਹਿੰਦੇ ਚੰਦ ਸੂਰਜ ਤਪਤ ਰਸੋਈ, ਬਸੰਤਰ ਆ ਕੇ ਕੱਪੜੇ ਧੋਈ। ਤੇ ਰਾਵਣ ਨੇ ਸਾਰੇ ਦੇਵੀ ਦੇਵਤੇ ਇੱਦਾਂ ਕੇਸਾਂ ਤੋਂ ਫੜੇ ਹੋਏ ਸੀ, ਸਭ ਤੋਂ ਫੜ ਕੇ ਕੰਮ ਕਰਵਾਉਂਦਾ ਸੀ। ਬਸੰਤਰ ਆ ਕੇ ਕੱਪੜੇ ਧੋਈ ਤੇ ਪੌਣ ਆ ਕੇ ਉਹਨੂੰ ਹਵਾ ਪਾਉਂਦਾ ਸੀ, ਉਹਦੇ ਹੁਕਮ ਨਾਲ ਚੱਲਦਾ ਸੀ। ਜਿੱਧਰ ਨੂੰ ਹੁਕਮ ਕਰ ਦਿੰਦਾ ਸੀ ਉੱਧਰ ਹਵਾ ਚੱਲਦੀ ਸੀ, ਨਹੀਂ ਤਾਂ ਬੰਦ ਕਰ ਦਿੰਦਾ ਸੀ। ਜਿੱਥੇ ਮੀਂਹ ਦੀ ਲੋੜ ਸੀ ਉੱਥੇ ਪਵਾਉਂਦਾ ਸੀ, ਆਪਣੀ ਮਰਜ਼ੀ ਨਾਲ ਨਹੀਂ ਪੈਂਦਾ ਸੀ। ਪਰ ਮਹਾਰਾਜ ਨੇ ਬਾਣੀ 'ਚ ਲਿਖਿਆ, ਮੀਂਹ ਪਿਆ ਪਰਮੇਸ਼ਰ ਪਾਇਆ, ਜੀਵ ਜੰਤ ਸਭ ਸੁਖੀ ਵਸਾਇਆ। ਤੇ ਉਹ ਇੱਥੇ ਆ ਕੇ ਇੱਦਾਂ ਦੇ ਹਰਨਾਕਸ਼ ਪੈਦਾ ਹੋ ਜਾਂਦੇ ਨੇ ਤੇ ਉਹ ਆ ਕੇ ਉਹਨੂੰ ਬੱਸ ਵਿੱਚ ਕਰਕੇ ਕਹਿੰਦੇ ਨੇ ਨਹੀਂ, ਉਲਟ ਕਰ ਦਿੰਦੇ ਨੇ ਬਾਣੀ ਵੀ ਇਹ ਤਾਂ ਸਾਡੇ ਸਾਡੇ ਹੁਕਮ ਨਾਲ ਚੱਲੇਗਾ, ਸਾਡੇ ਹੁਕਮ ਨਾਲ ਇਹ ਪਵੇਗਾ, ਇੱਦਾਂ ਨਹੀਂ ਪੈਂਦਾ। ਉਹ ਕੇਸਾਂ ਤੋਂ ਫੜ ਲਿਆ ਤੈਂ, ਇਹ ਸੀ ਸਾਰੇ ਜਗਤ ਦਾ ਵਾਲੀ। ਸਾਰੇ ਜਗਤ ਦਾ ਵਾਲੀ ਇਹ ਸੀ, ਸਾਰੇ ਜਗਤ ਦਾ ਵਾਲੀ। ਤੈਂ ਕੇਸਾਂ ਤੋਂ ਫੜ ਲਿਆ ਓਏ, ਇਹ ਸੀ ਸਾਰੇ ਜਗਤ ਦਾ ਵਾਲੀ। ਜਿਸ ਟਾਈਮ ਜਿਸ ਟਾਈਮ ਉਸ ਦੀ ਮੌਤ ਹੁੰਦੀ ਆ ਰਾਵਣ ਦੀ, ਰਾਮ ਜੀ ਉਸ ਦਾ ਵੱਧ ਕਰਦੇ ਨੇ, ਸੰਘਾਰ ਕਰ ਦਿੰਦੇ ਨੇ। ਤੇ ਫਿਰ ਜਿਹੜੇ ਚੰਦ ਸੂਰਜ ਤਪਤ ਰਸੋਈ ਸਭ ਜਿੰਨੇ ਵੀ ਸੀਗੇ ਦੇਵੀ ਦੇਵਤੇ, ਇਹ ਸਭ ਸ੍ਰੀ ਰਾਮਚੰਦਰ ਜੀ ਦਾ ਸ਼ੁਕਰੀਆ ਅਦਾ ਕਰਦੇ ਨੇ ਕਿ ਹੇ ਅਕਾਲ ਪੁਰਖ, ਹੇ ਰਾਮ, ਤੇ ਤੂੰ ਆ ਕੇ ਦਸ਼ਰਥ ਪੁੱਤਰ ਰਾਮ, ਕਿ ਤੂੰ ਆ ਕੇ ਸਾਨੂੰ ਇਹਦੇ ਕੋਲੋਂ ਛਡਾਇਆ। ਕਿੰਨੇ ਹਜ਼ਾਰ ਸਾਲ ਹੋ ਗਏ ਸੀ, ਉਸ ਟਾਈਮ ਉਮਰ ਸੀ ਅਠਾਸੀ ਅਠਾਸੀ ਹਜ਼ਾਰ ਸਾਲ ਦੀ, ਤੇ ਸਾਨੂੰ ਅਠਾਸੀ ਸਾ ਹਜ਼ਾਰ ਸਾਲ ਹੋ ਗਏ ਨੇ ਤੇ ਸਾਨੂੰ ਇਹ ਜੂੜਿਆਂ ਤੋਂ ਫੜ ਕੇ ਕੰਮ ਕਰਵਾਉਂਦਾ ਸੀ, ਪਰ ਅੱਜ ਤੂੰ ਆਇਆ, ਉਹ ਪਰਮੇਸ਼ਰ ਹੀ ਸੀ, ਤੂੰ ਆਇਆ, ਤੈਂ ਸਾਨੂੰ ਆਜ਼ਾਦ ਕਰਾਇਆ ਇਹਦੇ ਤੋਂ।
ਤੇ ਕਲਯੁਗ ਦੇ ਵਿੱਚ ਸੱਚੇ ਪਾਤਸ਼ਾਹ ਕਹਿੰਦੇ ਭਾਈ ਘਰ ਘਰ ਹੋਣਗੇ, ਘਰ ਘਰ ਦੇਵੀਆਂ ਨੂੰ ਪ੍ਰਗਟ ਕਰਕੇ ਵੱਸ 'ਚ ਕਰਕੇ ਰੱਖਣੇ। ਕੋਈ ਕਹੇਗਾ ਪੌਣ ਆਉਂਦੀ ਹੈ, ਕੋਈ ਪੌਣਾ ਆਰੀ ਨੂੰ ਬੰਦ ਕਰ ਲੇਗਾ, ਕੋਈ ਵਡਭਾਗ ਸਿੰਘ ਨੂੰ ਬੰਦ ਕਰ ਲੇਗਾ, ਸਭ ਨੂੰ ਫੜ ਕੇ ਰੱਖਣਗੇ, ਉਹ ਤੋਂ ਕੰਮ ਲੈਣਗੇ। ਜਦੋਂ ਤੋਂ ਕੰਮ ਲੈਂਦੇ ਆ, ਫਿਰ ਜਿੱਦਣ ਉਹਦੀ ਕਰੋਪੀ ਹੋਣੀ ਆ, ਇਹ ਫਿਰ ਉਹੀ ਜਾਣਦੇ ਨੇ, ਜਾਂ ਫਿਰ ਉਹ ਜਾਣੇ ਜਾਂ ਇਹ ਜਾਣੇ। ਕਹਿੰਦਾ ਜਾਂ ਫਿਰ ਉਹ ਜਾਣੇ ਜਾਂ ਇਹ ਜਾਣੇ, ਤੂੰ ਭੁੰਨ ਦਾਣੇ। ਫਿਰ ਦਾਣਿਆਂ ਵਾਂਗੂ ਭੁੰਨਦਾ ਫਿਰ ਉਹ, ਜਿਹਨੂੰ ਅਸੀਂ ਕਹਿੰਦੇ ਹਾਂ ਇਹ ਤੋਂ ਮੈਂ ਕੰਮ ਲੈਂਦਾ, ਇਹ ਮੇਰੇ ਵੱਸ ਵਿੱਚ ਆ, ਮੈਂ ਇਹਨੂੰ ਫੜਿਆ ਹੋਇਆ ਜੂੜੇ ਤੋਂ, ਮੇਰੇ ਜਿੱਧਰ ਨੂੰ ਮੈਂ ਭੇਜਦਾ ਉਹਦਾ ਹੀ ਜਾ ਕੇ ਇਹ ਕਰ ਦਿੰਦਾ ਠੂਠਾ ਮੂਧਾ। ਪਰ ਜਿਨ੍ਹਾਂ ਨੂੰ ਤੁਸੀਂ ਵੱਸ 'ਚ ਕਰਕੇ ਛਿਲੇ ਕੱਢ ਕੇ, ਇਹ ਤਾਂ ਤੁਹਾਡੇ ਪ੍ਰੇਮ ਵਿੱਚ ਆਏ ਸੀ ਵੀ ਚਲੋ ਛਿਲਾ ਕੱਢਿਆ, ਯਾਦ ਕੀਤਾ, ਆਏ ਸੀ ਤੁਹਾਡੇ ਕੋਲ ਪ੍ਰੇਮ ਨਾਲ ਵੀ ਮੇਰਾ ਭਗਤ ਵਾ, ਪਰ ਤੁਸੀਂ ਇਹਨਾਂ ਤੋਂ ਜ਼ੁਲਮ ਕਰਵਾਇਆ। ਵਾਰੀ ਤੁਹਾਡੀ ਵੀ ਆਣੀ ਹੈ, ਫਿਕਰ ਨਾ ਕਰੋ ਜਿਹੜੇ ਇਹਨਾਂ ਨੂੰ ਵੱਸ ਕਰਕੇ ਬੈਠੇ ਹੋ। ਉਹ ਕੇਸਾਂ ਤੋਂ ਫੜ ਲਿਆ ਏ, ਹੈ ਸੀ ਇਹ ਸਾਰੇ ਜਗਤ ਦੇ ਵਾਲੀ। ਤੁਸੀਂ ਕੇਸਾਂ ਤੋਂ ਫੜ ਲਏ ਓਏ, ਹੈ ਸੀ ਇਹ ਸਾਰੇ ਜਗਤ ਦੇ ਵਾਲੀ। ਸਾਰੇ ਜਗਤ ਦੇ ਵਾਲੀ ਹੈ ਸੀ ਇਹ ਸਾਰੇ ਜਗਤ ਦੇ ਵਾਲੀ। ਤੁਸੀਂ ਇਹਨਾਂ ਨੂੰ ਕੇਸਾਂ ਤੋਂ ਫੜ ਲਿਆ ਜੀ, ਹੈ ਸੀ ਇਹ ਸਾਰੇ ਜਗਤ ਦੇ ਵਾਲੀ। ਗੁਰ ਪਰਮੇਸ਼ਰ ਇੱਕ ਹੈ। ਹੇ ਪਾਰਬ੍ਰਹਮ ਪਰਮੇਸ਼ਰ, ਤੈਂ ਆਪਣੀ ਬਾਣੀ ਵਿੱਚ ਲਿਖਿਆ ਹੋਇਆ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਮੁਖਾਰ ਬਿੰਦ ਤੋਂ ਲਿਖਿਆ ਹੋਇਆ, ਮੀਂਹ ਪਿਆ ਪਰਮੇਸ਼ਰ ਪਾਇਆ, ਜੀਵ ਜੰਤ ਸਭ ਸੁਖੀ ਵਸਾਇਆ। ਜਦੋਂ ਪਰਮੇਸ਼ਰ ਦੇ ਇਹ ਹੁਕਮ ਵਿੱਚ ਚੱਲਦੇ ਨੇ ਤੇ ਉਸ ਟਾਈਮ ਫਿਰ ਇਹ ਸਭ ਜੀਵ ਜੰਤੂਆਂ ਨੂੰ ਸੁੱਖ ਬਰਸਾਉਂਦੇ ਨੇ। ਜਿੱਥੇ ਲੋੜ ਹੁੰਦੀ ਹੈ ਉੱਥੇ ਬਾਰਿਸ਼ ਪੈਂਦੀ ਹੈ, ਫਸਲਾਂ ਹਰੀਆਂ ਭਰੀਆਂ ਹੁੰਦੀਆਂ, ਤੇ ਜਿਸ ਧਰਤੀ 'ਤੇ ਤਪਸ਼ ਵੱਧ ਜਾਂਦੀ ਆ ਉੱਥੇ ਫਿਰ ਇਹ ਠੰਡਤ ਪਜਾ ਪਾ ਦਿੰਦੇ ਨੇ, ਹੁਕਮ ਪਰਮੇਸ਼ਰ ਦਾ। ਪਰ ਜਦੋਂ ਅਸੀਂ ਇਹਨਾਂ ਨੂੰ ਜੂੜਿਓਂ ਫੜ ਕੇ ਵੱਸ 'ਚ ਕਰ ਲੈਂਦੇ ਹਾਂ, ਫਿਰ ਇਹ ਕਰੋਪੀ ਦਿਖਾਉਂਦੇ ਨੇ, ਫਿਰ ਇਹ ਪਾਣੀ 'ਚ ਪਾਣੀ ਪਾਉਂਦੇ ਨੇ, ਫੇਰ ਕਰਦੇ ਨੇ ਇਹ ਵੀ ਹੁਣ ਫਨਾਹ। ਕਿਉਂਕਿ ਕਲਯੁੱਗ ਵਿੱਚ ਬੜੇ ਬੜੇ ਵੱਡੇ ਵੱਡੇ ਮਸੰਦ ਸਾਧ ਬੈਠੇ ਨੇ, ਜਿਨ੍ਹਾਂ ਨੇ ਇਹਨਾਂ ਨੂੰ ਛਿਲੇ ਕੱਢ ਕੱਢ ਕੇ ਆਏ ਤਾਂ ਪ੍ਰੇਮ ਵਿੱਚ ਸੀ ਇਹਨਾਂ ਨੂੰ ਮਿਲਣ, ਪਰ ਇਹਨਾਂ ਨੇ ਜੂੜਿਓਂ ਫੜ ਲਿਆ ਵੀ ਤੁਹਾਡੀ ਅਸੀਂ ਮੁਕਤੀ ਕਰਦੇ ਹਾਂ। ਦਾਅਵੇ ਦਿੰਦੇ ਸੀ ਅਸੀਂ ਇਹਨਾਂ ਦੀ ਮੁਕਤੀ ਕਰ ਦੇਵਾਂਗੇ, ਵਰਨ ਦੇਵਤੇ ਦੀ, ਖਵਾਜੇ ਦੀ, ਵਰਨ ਦੇਵਤੇ ਦੀ ਅਸੀਂ ਮੁਕਤੀ ਕਰਨੀ ਆ, ਸਾਡੇ ਕੋਲ ਆਂਦਾ ਮੁਕਤੀ ਕਰਾਉਣ ਵਾਸਤੇ। ਉਹ ਤਾਂ ਆਇਆ ਸੀ ਪ੍ਰੇਮ ਵਾਸਤੇ ਵੀ ਚਲੋ ਪ੍ਰੇਮ ਵੀ ਚਾਲੀ ਦਿਨ ਹੋ ਗਏ ਬੈਠੇ ਹਾਂ, ਪਰ ਇਹ ਕਹਿੰਦੇ ਜੀ ਅਸੀਂ ਜੂੜਿਓਂ ਫੜ ਲਿਆ। ਕਰੂ ਇੱਕ ਦਿਨ ਹਿਸਾਬ ਪਰਮਾਤਮਾ, ਜਿਹਨੂੰ ਕੇਸਾਂ ਤੋਂ ਫੜਦੇ ਆ ਉਹ ਕਰੇਗਾ ਇੱਕ ਦਿਨ ਸੈੱਟ।
ਕੇਸਾਂ ਤੋਂ ਫੜ ਲਿਆ ਜੀ, ਹੈ ਸੀ ਉਹ ਸਾਰੇ ਜਗਤ ਦਾ ਵਾਲੀ। ਤੈਂ ਕੇਸਾਂ ਤੋਂ ਫੜ ਲਿਆ ਜੀ, ਹੈ ਸੀ ਉਹ ਸਾਰੇ ਜਗਤ ਦਾ ਵਾਲੀ। ਧੰਨ ਨਿਰੰਕਾਰ ਸਤ ਕਰਤਾਰ, ਕਰਦੇ ਬੇੜਾ ਪਾਰ। ਸਾਰੇ ਜਗਤ ਦਾ ਬਾਲੀ ਹੈ ਤੂੰ, ਸਾਰੇ ਜਗਤ।